ਸੁਣ, ਤੂੰ ਰੋਜ਼ ਰਬਾਬ ਚੁੱਕ ਕੇ ਤੁਰ ਜਾਣਾ, ਲੋਕੀ ਤਾਨੇ ਮਿਹਣੇ ਮਾਰਦੇ ਨੇ ਮੈਨੂੰ, ਲੋਕੀ ਮੈਨੂੰ ਬੁਰਾ ਭਲਾ ਬੋਲਦੇ ਨੇ, ਮੈਂ ਲੋਕਾਂ ਦੇ ਤਾਨੇ ਮਿਹਣੇ ਸੁਣ ਕੇ ਪਰੇਸ਼ਾਨ ਹੋ ਗਈ। ਭਾਈ ਮਰਦਾਨਾ ਜੀ ਕਹਿੰਦੇ ਕੀ ਗੱਲ, ਕੀ ਕਹਿੰਦੇ ਨੇ ਲੋਕੀ? ਲੋਕੀ ਕਹਿੰਦੇ ਨੇ ਵੀ ਤੂੰ ਮੁਸਲਮਾਨ ਹੈ, ਮੁਸਲਮਾਨ ਹੋ ਕੇ ਤੂੰ ਇੱਕ ਕਾਫਰ ਦੇ ਨਾਲ ਰਬਾਬ ਚੁੱਕ ਕੇ ਤੁਰਿਆ ਫਿਰਦਾ ਹੈ, ਉਹ ਉੱਚੀ ਕੁੱਲ ਦਾ ਹੈ, ਤੂੰ ਨੀਵੀਂ ਕੁੱਲ ਦਾ ਹੈ, ਵੀ ਤੇਰੇ ਵਾਸਤੇ ਇਹ ਚੰਗੀ ਗੱਲ ਨਹੀਂ ਹੈ। ਵੀ ਉਹ ਤਾਂ ਵਿਹਲੜ ਹੈਗਾ ਹੀ ਹੈਗਾ, ਉਹ ਤੇ ਨਾ ਘਰ ਦਾ ਨਾ ਘਾਟ ਦਾ। ਕਿਉਂਕਿ ਬਾਬੇ ਨਾਨਕ ਨੂੰ ਲੋਕੀ ਕਹਿੰਦੇ ਸੀ ਨਾ, ਕੋਈ ਆਖੈ ਭੂਤਨਾ ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਕਹਿੰਦੇ ਉਹ ਤਾਂ ਹੈ ਵਿਹਲਾ, ਉਹ ਤੇ ਆਪਣੇ ਬਾਪੂ ਦੀ ਗੱਲ ਮੰਨਦਾ ਹੀ ਨਹੀਂ ਹੈ। 20 ਰੁਪਏ ਦਿੱਤੇ ਸੀ ਉਹ ਵੀ ਖਰਾਬ ਕਰ ਦਿੱਤੇ ਜੀ, ਮੱਝੀਆਂ ਚਾਰਨ ਵਾਸਤੇ ਦਿੱਤੀਆਂ ਉਹ ਵੀ ਕਿਸੇ ਖੇਤ 'ਚ ਵਾੜਤੀਆਂ, ਰਹਿੰਦਾ ਖੁੰਦਾ ਮਗਰ ਰਾਏ ਬੁਲਾਰ ਲਾ ਲਿਆ। ਇੱਦਾਂ ਲੋਕੀ ਨਾ ਤਾਨੇ ਮਿਹਣੇ ਮਾਰਦੇ ਨੇ ਭਾਈ ਮਰਦਾਨਾ ਜੀ ਦੇ ਘਰ ਵਾਲੀ। ਹੁਣ ਭਾਈ ਮਰਦਾਨਾ ਜੀ ਨੂੰ ਕਹਿੰਦੀ ਗੱਲ ਸੁਣ, ਉਹ ਉੱਚੀ ਕੁੱਲ ਦਾ ਹੈ, ਆਪਣੀ ਉਹਦੇ ਨਾਲ ਕਦੋਂ ਬਣੀ ਆਈ? ਭਾਈ ਮਰਦਾਨਾ ਜੀ ਕਹਿੰਦੇ ਨਹੀਂ, ਇਉਂ ਨਹੀਂ ਹੋ ਸਕਦਾ, ਉਹ ਗੁਰੂ ਹੈ, ਉਹਦੇ ਵਿੱਚੋਂ ਮੈਨੂੰ ਅੱਲਾ ਦੀਂਦਾ ਹੈ, ਉਹਦੇ ਵਿੱਚੋਂ ਮੈਨੂੰ ਖੁਦਾ ਦੀਂਦਾ ਹੈ। ਤੇ ਭਾਈ ਮਰਦਾਨਾ ਜੀ ਦੇ ਘਰ ਵਾਲੀ ਕਹਿੰਦੀ ਜੇ ਤੈਨੂੰ ਉਹਦੇ ਵਿੱਚੋਂ ਖੁਦਾ ਦੀਂਦਾ ਹੈ, ਅੱਲਾ ਦੀਂਦਾ ਹੈ, ਫਿਰ ਅੱਲਾ ਤਾਲਾ ਤੇ ਸਭ ਦਾ ਸਾਂਝਾ ਹੈ, ਮੈਂ ਫਿਰ ਤਾਂ ਮੰਨਾਂਗੀ ਤੇਰੇ ਬਾਬੇ ਨੂੰ ਜੋ ਮੇਰੇ ਘਰੇ ਆ ਕੇ ਪ੍ਰਸ਼ਾਦਾ ਛਕੇਗਾ, ਮੇਰੇ ਘਰੇ ਆ ਕੇ ਭੋਜਨ ਛਕੇਗਾ। ਗੁਰਮੁਖੋ, ਭਾਈ ਮਰਦਾਨਾ ਜੀ ਕਹਿੰਦੇ ਆਹ ਗੱਲ ਹੈ ਫਿਰ, ਕਿਉਂਕਿ ਜਦੋਂ ਮਾਣ ਹੋਵੇ ਨਾ ਬੰਦਾ ਹਿੱਕ ਥਾਪੜ ਕੇ ਕਹਿੰਦਾ ਆਹ ਗੱਲ ਹੈ ਫਿਰ, ਕਹਿੰਦਾ ਮੈਂ ਹੁਣੀ ਜਾਂਦਾ ਮੇਰੇ ਬਾਬੇ ਕੋਲੇ ਤੇ ਜਾ ਕੇ ਮੈਂ ਅਰਜ਼ ਕਰਦਾ ਵੀ ਬਾਬਾ ਅੱਜ ਮੇਰੇ ਘਰੇ ਖਾਣਾ ਤੇਰਾ। ਗੁਰਮੁਖੋ, ਭਾਈ ਮਰਦਾਨਾ ਜੀ ਦੇ ਘਰ ਵਾਲੀ ਕਹਿੰਦੀ ਇਹ ਨਹੀਂ ਹੋ ਸਕਦਾ, ਕਿਉਂ ਮੈਂ ਮੁਸਲਮਾਨਣੀ ਆ, ਮੇਰੇ ਹੱਥ ਦਾ ਪ੍ਰਸ਼ਾਦਾ ਕਿਵੇਂ ਛਕੇਗਾ? ਉਹ ਕਹਿੰਦਾ ਭਗਵਾਨੇ ਤੂੰ ਪ੍ਰੇਮ ਦੇ ਨਾਲ ਪਿਆਰ ਦੇ ਨਾਲ ਪ੍ਰਸ਼ਾਦਾ ਛਕਾ ਤੇ ਸਹੀ, ਤਿਆਰ ਕਰ ਤੇ ਸਹੀ, ਉਹ ਤੇ ਆਪ ਖੁਦ ਚੱਲ ਕੇ ਆਏਗਾ। ਕਿਉਂ? ਮਾਣ ਹੈ, ਮਾਨ ਕਰੂੰ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣਹਾਰੇ। ਤੇ ਗੁਰਮੁਖ ਪਿਆਰਿਓ, ਹੁਣ ਘਰ ਵਾਲੀ ਕਹਿੰਦੀ ਨਹੀਂ ਨਹੀਂ, ਮੈਂ ਮੁਸਲਮਾਨੀ ਹਾਂ, ਮੇਰੇ ਹੱਥ ਦਾ ਪ੍ਰਸ਼ਾਦਾ ਕਿਵੇਂ ਛਕੇਗਾ, ਕੱਚਾ ਜਿਹਾ ਕੋਠੜਾ, ਚੰਗਾ ਘਰ-ਬਾਰ ਨਹੀਂ ਆਪਣਾ, ਆਪਣੇ ਘਰੇ ਕਿੱਦਾਂ ਆਏਗਾ?
ਭਾਈ ਮਰਦਾਨਾ ਜੀ ਕਹਿੰਦੇ, ਜੇ ਆਹ ਗੱਲ ਆ ਨਾ, ਜੇ ਮੇਰਾ ਬਾਬਾ ਨਹੀਂ ਆ ਗਿਆ, ਅੱਜ ਤੋਂ ਮੇਰੀ ਯਾਰੀ ਟੁੱਟੀ, ਅੱਜ ਤੋਂ ਮੇਰੀ ਕੋਈ ਯਾਰੀ ਨਹੀਂ ਉਹਦੇ ਨਾਲ। ਗੁਰਮੁਖ ਪਿਆਰਿਓ, ਭਾਈ ਮਰਦਾਨਾ ਜੀ ਬਾਹਰ ਨਿਕਲੇ, ਘਰ ਵਾਲੀ ਨੂੰ ਕਹਿ ਦਿੱਤਾ ਤੂੰ ਪ੍ਰਸ਼ਾਦਾ ਤਿਆਰ, ਕੋਈ ਗੱਲ ਨਹੀਂ, ਮੈਂ ਬੇਨਤੀ ਕਰਾਂਗਾ ਉਹਨਾਂ ਅੱਗੇ। ਹੁਣ ਮਰਦਾਨਾ ਸੋਚਦਾ ਜਾਂਦਾ ਵੀ ਜੇ ਬਾਬੇ ਨੇ ਜਵਾਬ ਦਿੱਤਾ ਫਿਰ ਕੀ ਹੋਏਗਾ, ਵੀ ਇੱਲ ਤੇ ਪਹਿਲਾਂ ਹੀ ਤਪੀ ਪਈ ਆ ਤੇ ਫਿਰ ਇਹਨੇ ਬੇਲਣਾ ਚੱਕ ਲੈਣਾ ਵੀ ਤੇਰਾ ਬਾਬਾ ਆਇਆ ਨਹੀਂ। ਹੁਣ ਗੁਰਮੁਖ ਪਿਆਰਿਓ, ਸਬੱਬ ਕੀ ਬਣਿਆ ਹੈ, ਭਾਈ ਮਰਦਾਨਾ ਜੀ ਬਾਬੇ ਨਾਨਕ ਦੇ ਘਰ ਵੱਲ ਨੂੰ ਜਾ ਰਹੇ ਨੇ ਤੇ ਅੱਗੋਂ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਆ ਰਹੇ ਨੇ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਓਏ ਮਰਦਾਨਿਆ ਕਿੱਧਰ ਚੱਲਿਆ? ਕਹਿੰਦਾ ਬਾਬਾ ਤੇਰੇ ਘਰ ਵੱਲ ਨੂੰ ਆ ਰਿਹਾ ਸੀ। ਕਹਿੰਦੇ ਤੁਸੀਂ? ਕਹਿੰਦਾ ਮੇਰਾ ਜੀ ਜਾ ਕਰਿਆ ਵੀ ਅੱਜ ਦੁਪਹਿਰ ਦਾ ਖਾਣਾ ਮੈਂ ਮਰਦਾਨੇ ਦੇ ਘਰੇ ਛਕਾਂ। ਆਖੋ ਸਤਨਾਮ। ਮੇਰਾ ਮਨ ਜਾ ਕਰਿਆ ਵੀ ਅੱਜ ਦੁਪਹਿਰ ਦਾ ਖਾਣਾ ਮੈਂ ਮਰਦਾਨੇ ਦੇ ਘਰੇ ਛਕਾਂ। ਤੇ ਗੁਰਮੁਖ ਪਿਆਰਿਓ, ਹੂਕ ਨਿਕਲ ਗਈ, ਧਾਹਾਂ ਮਾਰਨ ਲੱਗ ਗਿਆ ਮਰਦਾਨਾ। ਕਹਿੰਦਾ ਓਏ ਮੇਰਿਆ ਮਾਲਕਾ, ਅੱਜ ਪ੍ਰੇਮ ਦੇ ਵਿੱਚ ਥੋੜ੍ਹੀ ਜਿਹੀ ਤਰੇੜ ਆ ਗਈ, ਸਰਧਾ ਦੇ ਵਿੱਚ ਅੱਜ ਤਰੇੜ ਆ ਗਈ ਮੇਰੇ, ਪਰ ਤੈਂ ਬਚਾ ਲਿਆ, ਮੇਰੀ ਸਰਧਾ ਟੁੱਟਣ ਨਹੀਂ ਦਿੱਤੀ, ਮੇਰੀ ਆਸਥਾ ਟੁੱਟਣ ਨਹੀਂ ਦਿੱਤੀ। ਸੱਚ ਜਾਣਿਓ, ਮੇਰੇ ਗੁਰੂ ਬਾਬਾ ਗੁਰੂ ਨਾਨਕ ਦੇਵ ਮਹਾਰਾਜ ਜੀ ਭਾਈ ਮਰਦਾਨੇ ਦੇ ਘਰ ਗਏ, ਚੱਲ ਕੇ ਪ੍ਰਸ਼ਾਦਾ ਛਕਿਆ ਜੀ ਤੇ ਘਰ ਵਾਲੀ ਦਾ ਸ਼ੰਕਾ ਦੂਰ ਕੀਤਾ। ਗੁਰਮੁਖੋ, ਮੇਰਾ ਬਾਬਾ ਦਿਲਾਂ ਦੀਆਂ ਜਾਣਦਾ, ਮੇਰਾ ਬਾਬਾ ਬਿਨ ਬੋਲਿਆਂ ਸਭ ਕੁਝ ਜਾਣਦਾ। ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ। ਉਹ ਬਾਬਾ ਹੀ ਕਾਹਦਾ ਹੋਇਆ ਜੇ ਤੁਹਾਡੇ ਦਿਲ ਦੀ ਗੱਲ ਨਾ ਜਾਣੀ। ਗੁਰਮੁਖ ਪਿਆਰਿਓ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਭਾਈ ਮਰਦਾਨੇ ਦੇ ਨਾਲ ਐਸੀ ਯਾਰੀ ਲਾਈ, ਭਾਈ ਮਰਦਾਨੇ ਨੇ ਐਸੀ ਯਾਰੀ ਲਾਈ ਮੇਰੇ ਬਾਬੇ ਦੇ ਨਾਲ, ਤੇ ਸੱਚ ਜਾਣੇ ਇਹ ਯਾਰੀ ਲੋਕਾਂ ਨੇ ਜ਼ੋਰ ਲਾ ਲਿਆ ਤੋੜਨ ਵਾਸਤੇ, ਬੜੇ ਤਾਨੇ ਮਿਹਣੇ ਮਾਰੇ, ਬੜਾ ਕੁਝ ਕਿਹਾ, ਪਰ ਭਾਈ ਮਰਦਾਨੇ ਨੇ ਯਾਰੀ ਤੋੜੀ ਨਹੀਂ ਹੈ।